ਇੰਟਰਨੈਟ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਉਹ ਲੋੜ ਆ ਜਿਹੜੀ ਆਪਾਂ ਨੂੰ ਹਮੇਸ਼ਾ ਪੂਰੀ ਕਰਨੀ ਪੈਂਦੀ ਹੈ, ਤੇ GOOGLE ਤੇ ਜਾ ਕੇ ਕੋਈ ਵੀ ਟੌਪਿਕ ਸਰਚ ਕਰੇ ਬਿਨਾਂ ਜਿਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਆਪਣਾ ਸਰ ਹੀ ਨਹੀਂ ਸਕਦਾ। ਪਰ ਐਦਾਂ ਦੇ ਕੁਝ ਟੌਪਿਕ ਵੀ ਹੈਗੇ ਆ ਜਿਨ੍ਹਾਂ ਨੂੰ ਸਰਚ ਕਰਨ ਦਾ ਤੇ ਜਿਨ੍ਹਾਂ ਤੋਂ ਪਰਹੇਜ਼ ਕਰਨ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਕਦੇ ਵੀ ਇਹਨਾਂ ਟੌਪਿਕਸ ਤੇ ਜੇ ਸਰਚ ਕਰ ਲਈ ਤਾਂ ਕਈ ਤਾਂ ਜੇਲ੍ਹ ਦੀਆਂ ਸਲਾਖਾਂ ਵੀ ਦੇਖਣੀਆਂ ਪੈ ਸਕਦੀਆਂ ਨੇ। ਤਿੰਨ ਟੌਪਿਕ ਕਿਹੜੇ ਕਿਹੜੇ ਆ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ, ਪਰ ਸਭ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। U L O T V Punjabi ਉਹ ਚੈਨਲ ਆ ਜਿਹੜਾ ਤੁਹਾਡੇ ਨਾਲ ਦੇਸ਼ ਵਿਦੇਸ਼ ਦੀਆਂ ਖਬਰਾਂ ਹੀ ਨਹੀਂ, ਫੈਕਟਸ ਹੀ ਨਹੀਂ, ਹੋਰ ਬਹੁਤ ਅਹਿਮ ਜਾਣਕਾਰੀ ਜੋ ਜ਼ਿੰਦਗੀ ਦੇ ਵਿੱਚ ਚਾਹੀਦੀ ਹੈ ਆਪਾਂ ਨੂੰ, ਤਾਂ ਮੈਂ ਮਨਜੋਤ ਸਿੰਘ ਤੁਹਾਡੇ ਨਾਲ ਇਹਨਾਂ ਖਬਰਾਂ ਨੂੰ, ਇਹਨਾਂ ਜਾਣਕਾਰੀਆਂ ਨੂੰ ਲੈ ਕੇ ਜੁੜਦਾ ਰਹਿਣਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਨੱਪ ਦਿਓ ਤਾਂ ਕਿ ਜਦੋਂ ਕੋਈ ਵੀ ਵੀਡੀਓ ਰਿਲੀਜ਼ ਹੋਵੇ ਤਾਂ ਤੁਹਾਨੂੰ ਪਹਿਲਾਂ ਉਹਦਾ ਨੋਟੀਫਿਕੇਸ਼ਨ ਮਿਲ ਜੇ। ਪਹਿਲਾ ਜਿਹੜਾ ਟੌਪਿਕ ਆ ਜਿਹਦੇ ਬਾਰੇ ਜੇ ਤੁਸੀਂ ਸਰਚ ਕਰਦੇ ਹੋ, ਨਾ ਸਿਰਫ ਤੁਹਾਡੇ ਤੇ ਇੱਕ ਮੁਕੱਦਮਾ ਚਲਾਇਆ ਜਾ ਸਕਦਾ, ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ। ਤਾਂ ਜੇ ਤੁਸੀਂ ਚਾਈਲਡ ਪੋਰਨੋਗ੍ਰਾਫੀ, ਬਾਲ ਅਸ਼ਲੀਲਤਾ ਦੇ ਰਿਲੇਟਡ ਕੋਈ ਵੀ ਵੀਡੀਓ ਦੇਖਦੇ ਹੋ ਆਪਦੇ ਫੋਨ ਤੇ ਜਾਂ ਤੁਹਾਡੇ ਫੋਨ 'ਚ ਪਾਈ ਜਾਂਦੀ ਹੈ, ਜਾਂ ਤੁਸੀਂ ਚਾਈਲਡ ਪੋਰਨੋਗ੍ਰਾਫੀ, ਬਾਲ ਅਸ਼ਲੀਲਤਾ ਦੇ ਨਾਲ ਸੰਬੰਧਿਤ ਕੋਈ ਵੀ ਆਪਦੀ GOOGLE ਤੇ ਸਰਚ ਕਰਦੇ ਹੋ ਤਾਂ ਤੁਹਾਡੇ ਤੇ ਮੁਕੱਦਮਾ ਚਲਾਇਆ ਜਾ ਸਕਦਾ। ਹੁਣ ਤੁਸੀਂ ਇਹ ਸੋਚੋਗੇ ਜੇ ਮੈਂ ਆਪਦੇ ਫੋਨ ਤੇ ਸਰਚ ਕਰਦਾ ਤਾਂ ਮੇਰਾ ਸ਼ਾਇਦ ਪਤਾ ਨਹੀਂ ਲੱਗੂਗਾ, ਪਰ ਇੱਥੇ ਤੁਸੀਂ ਮਾਰ ਖਾ ਜਾਂਦੇ ਹੋ ਕਿਉਂਕਿ ਲਗਾਤਾਰ ਜਦੋਂ ਤੁਸੀਂ ਆਪਦਾ ਸੋਸ਼ਲ ਮੀਡੀਆ ਜਾਂ ਆਪਦਾ ਇੰਟਰਨੈਟ ਯੂਜ਼ ਕਰਦੇ ਹੋ ਤਾਂ ਏਜੰਸੀਆਂ ਇਹਨਾਂ ਸਾਰੇ ਡਾਟੇ ਨੂੰ ਮੋਨੀਟਰਾਈਜ਼ ਕਰਦੀਆਂ ਨੇ। ਆਪਾਂ ਅੱਜ ਦੇ ਯੁੱਗ ਦੇ ਵਿੱਚ ਜੀ ਰਹੇ ਹਾਂ ਤੇ ਇਹ ਉਹ ਯੁੱਗ ਆ ਜਿੱਥੇ ਚੌਵੀ ਘੰਟੇ ਏਜੰਸੀਆਂ ਤੁਹਾਡੇ ਤੇ ਨਿਗਾਹ ਰੱਖਦੀਆਂ ਨੇ। ਤੁਸੀਂ ਆਪਦੇ ਫੋਨ ਦੇ ਵਿੱਚ ਕੀ ਚਲਾ ਰਹੇ ਹੋ, ਕੀ ਸਰਚ ਕਰ ਰਹੇ ਹੋ, ਇਹ ਸਾਰੀ ਦੀ ਸਾਰੀ ਜਾਣਕਾਰੀ ਜਿਹੜੀ ਆ ਉਹ ਏਜੰਸੀਆਂ ਕੋਲ ਹੁੰਦੀ ਹੈ, I T cell ਕੋਲ ਹੁੰਦੀ ਹੈ ਤੇ ਕਿਸੇ ਵੇਲੇ ਵੀ ਤੁਹਾਡੀ ਜਿਹੜੀ ਰਿਪੋਰਟਿੰਗ ਆ ਉਹ ਕਰ ਸਕਦੇ ਆ। ਜੇ ਤੁਸੀਂ ਚਾਈਲਡ ਪੋਰਨੋਗ੍ਰਾਫੀ ਦੇ ਰਿਲੇਟਡ ਕੋਈ ਵੀ ਤੁਹਾਡੇ ਫੋਨ ਦੇ ਵਿੱਚ ਤੁਸੀਂ ਕੋਈ ਵੀਡੀਓ ਪਲੇ ਕੀਤੀ ਜਾਂ ਕੋਈ ਸਰਚ ਮਾਰੀ ਤਾਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਊਗਾ। ਸੋ ਨਾ ਸਿਰਫ ਇਹ ਇੱਕ ਕਾਨੂੰਨਨ ਅਪਰਾਧ ਆ, ਦੋ ਹਜ਼ਾਰ ਬਾਰਾਂ ਦੇ ਵਿੱਚ ਪੌਕਸੋ ਐਕਟ ਜਿਹੜਾ ਵਾ ਸਰਕਾਰ ਵੱਲੋਂ ਪਾਸ ਕੀਤਾ ਗਿਆ ਸੀ, ਜਿਨਸੀ ਅਪਰਾਧਾਂ ਤੋਂ ਬੱਚਿਆਂ ਦੀ ਸੁਰੱਖਿਆ ਐਕਟ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਸ ਕੀਤਾ ਗਿਆ ਸੀ, ਜਿਸ ਦੇ ਵਿੱਚ ਜਿਸ ਦੇ ਵਿੱਚ ਵੱਖਰੀਆਂ ਵੱਖਰੀਆਂ ਧਾਰਨਾਵਾਂ ਬਣਾਈਆਂ ਗਈਆਂ ਸੀ, ਜਿਸ ਦੇ ਅਧੀਨ ਜੇ ਕੋਈ ਵੀ ਚਾਈਲਡ ਪੋਰਨੋਗ੍ਰਾਫੀ, ਬਾਲ ਅਸ਼ਲੀਲਤਾ ਦੇਖਦਾ ਫੜਿਆ ਜਾਂਦਾ ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹ ਐਕਟ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਇਦਾਂ ਦੇ ਸਮਾਜ ਦੇ ਵਿੱਚ ਗਲਤ ਅਨਸਰ ਫਿਰਦੇ ਆ ਤਾਂ ਉਹਨਾਂ ਤੋਂ ਬਚਾਉਣ ਦੇ ਲਈ ਸਰਕਾਰ ਨੇ ਇਸ ਸਮੱਗਰੀ ਨੂੰ ਕੰਟਰੋਲ ਕਰਨ ਦੇ ਲਈ ਇਹ ਐਕਟ ਪਾਸ ਕੀਤਾ ਸੀਗਾ। ਸੋ ਤੁਸੀਂ ਸੋ ਤੁਸੀਂ ਇਸ ਬਾਰੇ ਜੇ ਸਰਚ ਕਰਦੇ ਪਾਏ ਜਾਂਦੇ ਹੋ ਤਾਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਨਾ ਸਿਰਫ ਇੱਕ ਕਾਨੂੰਨਨ ਅਪਰਾਧ ਆ, ਬਲਕਿ ਇਹ ਇੱਕ ਬਹੁਤ ਹੀ ਨਖਿੱਧ ਗੱਲ ਆ। ਇੱਕ ਇਨਸਾਨ ਹੋਣ ਦੇ ਨਾਤੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਇਹ ਤੁਹਾਡੀ ਨੈਤਿਕਤਾ ਨੂੰ ਸ਼ੋਭਾ ਨਹੀਂ ਦਿੰਦੀ, ਕਿਸੇ ਵੀ ਆਦਮੀ ਦੇ ਕਿਰਦਾਰ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਦੂਜਾ ਜਿਹੜਾ ਟੌਪਿਕ ਹੈ, ਜੇ ਤੁਸੀਂ ਇਹਦੇ ਬਾਰੇ ਸਰਚ ਕਰਦੇ ਪਾਏ ਜਾਂਦੇ ਹੋ ਤਾਂ ਵੀ ਤੁਹਾਡੇ ਤੇ ਫੌਜ ਵੱਲੋਂ ਜਾਂ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ। ਉਹ ਹੈਗੀ ਆ ਜੇ ਤੁਸੀਂ ਬੰਬ ਬਣਾਉਣ ਨੂੰ ਲੈ ਕੇ, ਵਿਸਫੋਟਕ ਸਮੱਗਰੀ ਬਣਾਉਣ ਨੂੰ ਲੈ ਕੇ ਜੇ ਤੁਸੀਂ ਇੰਟਰਨੈਟ ਤੇ ਕੋਈ ਵੀ ਵੀਡੀਓ YouTube ਤੇ ਜਾਂ GOOGLE ਤੇ ਇਸ ਬਾਰੇ ਕੁਝ ਆਰਟੀਕਲ ਸਰਚ ਕਰਦੇ ਹੋ, YouTube ਤੇ ਕੋਈ ਵੀਡੀਓ ਦੇਖਦੇ ਹੋ, ਤਾਂ ਤਾਂ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਦੇ ਵਿੱਚ ਪੈ ਸਕਦੇ ਹੋ, ਤੁਹਾਨੂੰ ਸਜ਼ਾ ਹੋ ਸਕਦੀ ਹੈ, ਕਿਉਂਕਿ ਇਦਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਦੇਸ਼ ਦੀ ਸੁਰੱਖਿਆ ਦੇ ਲਈ ਹਾਨੀਕਾਰਕ ਮੰਨੀਆਂ ਜਾਂਦੀਆਂ ਨੇ ਤੇ ਅੱਤਵਾਦੀ ਸੰਗਠਨਾਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਜੋੜਿਆ ਜਾਂਦਾ। ਸੋ ਕਦੇ ਵੀ ਬਹਿਕਾਵੇ ਦੇ ਵਿੱਚ ਆ ਕੇ ਜਾਂ ਮਜ਼ਾਕ ਮਜ਼ਾਕ ਦੇ ਵਿੱਚ ਆ ਕੇ ਕੋਈ ਵੀ ਬੰਬ ਬਣਾਉਣ ਦੀ ਜਿਹੜੀ ਵਿਧੀ ਹੈ ਜਾਂ ਉਹਦੀ ਕੋਈ ਟੈਕਨੀਕ ਆ, ਉਹਨੂੰ ਭੁੱਲ ਭੁਲੇਖੇ ਵੀ ਸਰਚ ਨਾ ਕਰੋ, ਤਾਂ ਜੋ ਤੁਸੀਂ ਕਿਸੇ ਕਾਰਵਾਈ ਦੇ ਅਧੀਨ ਆ ਜਾਓ ਤੇ ਤੁਸੀਂ ਇਸ ਚੀਜ਼ ਤੋਂ ਬਚ ਸਕੋ। ਤੀਜਾ ਜਿਹੜਾ ਟੌਪਿਕ ਹੈ ਜਿਸ ਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ, ਜੇ ਤੁਸੀਂ ਇਹਦੇ ਬਾਰੇ ਪਾਏ ਜਾਂਦੇ ਹੋ, ਕੁਝ ਸਰਚ ਕਰਦੇ ਹੋ, ਤਾਂ ਉਹ ਹੈਗੀ ਆ ਹੈਕਿੰਗ। ਕਿਸੇ ਵੀ ਡਿਵਾਈਸ ਨੂੰ, ਕਿਸੇ ਵੀ ਮੋਬਾਈਲ, ਲੈਪਟਾਪ ਜਾਂ ਹੋਰ ਬਹੁਤ ਜਿਹੜੀਆਂ ਡਿਜੀਟਲਾਈਜ਼ਡ ਚੀਜ਼ਾਂ ਨੇ, ਉਹਨਾਂ ਨੂੰ ਜੇ ਤੁਸੀਂ ਹੈਕਿੰਗ ਬਾਰੇ, ਉਹਨਾਂ ਨੂੰ ਹੈਕ ਕਰਨ ਬਾਰੇ ਜੇ ਤੁਸੀਂ ਸਰਚ ਕਰਦੇ ਹੋ, ਕੋਈ ਵੀਡੀਓ ਦੇਖਦੇ ਹੋ, ਵੀਡੀਓ ਲਾਈਕ ਕਰਦੇ ਹੋ ਸੋਸ਼ਲ ਮੀਡੀਆ ਤੇ, ਤਾਂ ਤੁਹਾਡੇ ਤੇ ਤਾਂ ਵੀ ਸਖਤ ਕਾਰਵਾਈ ਬਣਦੀ ਹੈ। ਸੋ ਇਹਨਾਂ ਤਿੰਨ ਟੌਪਿਕਸ ਤੇ ਭੁੱਲ ਭੁਲੇਖੇ ਵੀ ਆਪਦੇ ਮੋਬਾਈਲ ਤੇ, ਆਪਦੇ ਲੈਪਟਾਪਸ ਤੇ ਜਾਂ ਆਪਦੇ Google accounts ਤੇ ਕਦੇ ਵੀ ਸਰਚ ਨਾ ਕਰੋ। ਨਾ ਸਿਰਫ ਇੱਕ ਚੰਗਾ ਨਾਗਰਿਕ ਹੋਣ ਦਾ ਸਬੂਤ ਦਿਓ, ਬਲਕਿ ਇੱਕ ਜਾਗਰੂਕ ਨਾਗਰਿਕ ਹੋਣ ਦਾ ਸਬੂਤ ਦਿਓ, ਇੱਕ ਕਿਰਦਾਰ ਵਾਲੇ ਨਾਗਰਿਕ ਹੋਣ ਦਾ ਸਬੂਤ ਦਿਓ ਤੇ ਇਹਨਾਂ ਟੌਪਿਕਸ ਨੂੰ ਤਾਂ ਇਹਨਾਂ ਟੌਪਿਕਸ ਤੋਂ ਆਪਦੀ ਜ਼ਿੰਦਗੀ ਨੂੰ ਕੋਹਾਂ ਦੂਰ ਰੱਖੋ।